ਦੋਸਤੋ, ਕੰਮ ਚੱਲ ਰਿਹਾ ਆਲੂ ਪੱਟਣ ਦਾ। ਆਰਗੈਨਿਕ ਖੇਤੀ ਕਰਦਾ ਬੰਦਾ, ਕੈਨੇਡਾ ਜਾਣ ਨੂੰ ਤਰਜੀਹ ਨਹੀਂ ਦਿੱਤੀ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਲੂਆਂ ਦੀ ਖੇਤੀ ਜਿੱਥੇ ਦਬਾਬਾ ਸਭ ਤੋਂ ਜ਼ਿਆਦਾ ਕਰਦਾ ਕਪੂਰਥਲਾ ਜ਼ਿਲ੍ਹਾ ਪੰਜਾਬ ਚੋਂ, ਉੱਥੇ ਯਾਨੀ ਕਿ ਵੀ ਮਾਲਵੇ ਵਿੱਚ ਵੀ ਸਾਡੇ ਛਾਇਲੀ ਪਿੰਡ ਦੇ ਵਿੱਚ ਨੂੰ ਲੱਗਦਾ ਫਿਰ ਮੋਟੀ ਕਮਾਈ ਹੋਈ ਆਲੂਆਂ 'ਚ।
ਵਧੀਆ ਬਾਈ।
ਹਾਂਜੀ ਬਾਈ ਜੀ, ਆਲੂ ਕਿੰਨਾ ਚਿਰ ਹੋ ਗਿਆ ਆਲੂਆਂ ਦੀ ਖੇਤੀ ਕਰਦੇ ਨੂੰ?
ਐਤਕੀ ਦੂਜਾ ਸਾਲ ਹੈ ਆਪਣੇ ਕੋਲੇ।
ਕਿੰਨੇ ਏਕੜ ਐਤਕੀ ਆਲੂਆਂ ਦੇ?
ਐਤਕੀ ਆਪਣੇ ਕੋਲ ਸਵਾ ਅਠਾਰਾਂ ਕਿੱਲੇ ਨੇ, ਪਿਛਲੀ ਵਾਰੀ ਆਪਣੇ ਕੋਲੇ ਨੌ ਕਿੱਲੇ ਸੀਗੇ।
ਅੱਛਾ, ਪਿਛਲੀ ਵਾਰੀ ਨੌ, ਐਤਕੀ ਦੁੱਗਣਾ ਕਰਤਾ।
ਐਤਕੀ ਦੁੱਗਣਾ ਕਰ।
ਮੈਨੂੰ ਲੱਗਦਾ ਫਿਰ ਮੋਟੀ ਕਮਾਈ ਹੋਈ ਆਲੂਆਂ 'ਚ।
ਵਧੀਆ ਬਾਈ, ਮੱਕੀ ਹੋ ਜਾਂਦੀ ਆ ਕਿਉਂਕਿ
ਅੱਛਾ, ਕਿੰਨਾ ਖਰਚਾ ਆ ਜਾਂਦਾ ਆਲੂਆਂ 'ਚ ਕਿੱਲੇ ਤੇ?
ਆਲੂ ਇਹ ਤੇ ਮੇਰੇ ਹਿਸਾਬ ਚ ਆਉਂਦਾ ਹੋਊਗਾ ਜੀ ਪੰਜਾਹ ਹਜ਼ਾਰ ਰੁਪਏ ਖਰਚਾ।
ਇੱਕ ਕਿੱਲੇ ਤੇ
ਹਾਂ, ਵਿੱਚੇ ਬੀ ਬੂ ਲੈ ਬੀ ਮਹਿੰਗਾ ਨਾ ਇਹਨਾਂ ਦਾ।
ਵੀ ਮਹਿੰਗਾ ਹੈ।
ਹਾਂ, ਕਮਾਈ ਹੁਣ ਦੇਖੋ ਐਤਕੀ ਪਤਾ ਲੱਗੂਗਾ ਵੀ ਕਿੰਨੇ ਤੇ ਜਾਊਗਾ।
ਕਮਾਈ ਫਿਰ
ਪਿਛਲੀ ਪਿਛਲੀ ਵਾਰੀ ਸਾਤੋਂ ਥੋੜਾ ਮੋਟਾ ਹੋ ਗਿਆ ਸੀਗਾ, ਐਤਕੀ ਸਾਨੂੰ ਐ ਵੀ ਐਤਕੀ ਏ ਬੀ ਸਾਈਜ਼ ਚ ਆਊ।
ਪਿਛਲੀ ਵਾਰੀ ਨਾ, ਐਤਕੀ ਦਾ ਵੀ ਐਨ ਸਾਈਜ਼ ਸਹੀ ਹੈ ਵੀ। ਚੱਕਿਓ ਚਾਲੂ ਚਾਰ ਕਾਲੂ,
ਐਤਕੀ ਇਹ ਏ ਬੀ ਸਾਈਜ਼ ਜੇ ਆ
ਬਿਲਕੁਲ ਗੋਲ ਸਹੀ ਸਾਈਜ਼ ਹੈ
ਹਾਂ ਆਹ ਸਾਈਜ਼ ਮੰਗਦੇ ਨੇ ਉਹ।
ਇਹ ਸਾਈਜ਼ ਮੰਗਦੀ ਐਫ ਸੀ ਆਈ।
ਬਿਲਕੁਲ। ਇਹ ਫਿਰ ਤੁਸੀਂ ਕਿੱਥੇ ਵੇਚਦੇ ਹੋ?
ਇਹ ਉਹ ਆਪੇ ਚੱਕ ਕੇ ਜਾਣਗੇ ਜੀ।
ਅੱਛਾ, ਆਪੇ ਲੈ ਜਾਣਗੇ ਖੇਤ ਚੋਂ।
ਆਪਣੇ ਸੈੱਟ 'ਚ ਆਪਾਂ ਘਰੇ ਲਾਉਣ ਲੱਗ ਰਿਆਂਗੇ ਉੱਥੋਂ ਆਪਣੇ ਨਾ ਖੇਤ 'ਚ ਵੀ ਲੈ ਜਾਣਗੇ।
ਠੀਕ ਹੈ, ਖੇਤ ਚੋਂ ਵੀ ਲੈ ਜਾਣਗੇ।
ਹਾਂ, ਫਿਰ ਖੇਤ ਸੈੱਟ ਲਾਉਣਾ ਪਊਗਾ।
ਉਹ ਪਿਛਲੇ ਵਾਰੀ ਕਿੱਲੇ ਦਾ ਕਿੰਨੇ ਦਾ ਕੱਢੇ ਤੀ?
ਪਿਛਲੀ ਵਾਰੀ ਤਾਂ ਮੇਰੇ ਹਿਸਾਬ 'ਚ ਸਾਡਾ ਚਾਲੀ ਕੁ ਹਜ਼ਾਰ ਦਾ ਕਿੱਲਾ ਪਿਆ ਹੋਊਗਾ ਬਚਤ।
ਅੱਛਾ, ਬਚਤ ਚਾਲੀ ਹਜ਼ਾਰ ਬਚਤ।
ਹਾਂ,
ਟੋਟਲ ਦੱਸ ਵੀ
ਨਾਲੇ ਫਸਲਾਂ ਵੀ ਤਿੰਨ ਹੁੰਦੀਆਂ ਨੇ।
ਫਸਲ ਹਾਂ ਮੱਕੀ, ਫਿਰ ਉਸ ਤੋਂ ਬਾਅਦ ਮੱਕੀ ਹੋਈ ਆ ਬਾਈ।
ਟੋਟਲ ਆਲੂ ਕਿੰਨੇ ਪੈਸਿਆਂ ਦਾ ਹੋ ਗਿਆ ਜੀ ਟੋਟਲ ਤੁਹਾਡਾ?
ਆ ਮੱਕੀ ਹੋ ਜੂਗੀ ਹੁਣ।
ਸਵਾ ਲੱਖ ਤੋਂ ਟੱਪ ਗਿਆ ਸੀ ਆਲੂ, ਮੰਨ ਕੇ ਚੱਲ ਵੀ ਸਵਾ ਲੱਖ ਤੋਂ ਕਿੱਲੇ ਦਾ ਆਲੂ ਟੱਪ
ਹਾਂ ਹਾਂ, ਸਭ ਟੱਪ ਗਿਆ ਹੋਊਗਾ।
ਹੈ
ਗਿਆ ਸੀ। ਇਹਨਾਂ ਦਾ ਆਲੂ ਸਵਾ ਲੱਖ ਤੋਂ ਪਿਛਲੀ ਵਾਰ ਕਹਿੰਦੇ ਟੱਪ ਗਿਆ ਸੀ।
ਕਿੱਲੇ ਦਾ
ਕਿ ਹਾਂ ਬਾਈ ਹੋਰੇ ਕਹਿੰਦੇ ਨੇ ਵੀ ਚਾਲੀ ਹਜ਼ਾਰ ਆ ਕਿੱਲੇ ਦੀ ਸਾਨੂੰ ਪ੍ਰੋਫਿਟ ਹੋ ਗਿਆ ਜੀ ਖਰਚਾ ਕੱਢ ਕੇ।
ਐਤਕੀ ਵੱਧ ਬਚੂ,
ਐਤਕੀ ਵੱਧ ਬਚੂ, ਪਰ ਆਲੂ ਸਾਡੇ ਕੋਲ ਮੋਟਾ ਜ਼ਿਆਦਾ ਹੋ ਗਿਆ ਤੇ ਐਤਕੀ ਵਾਧੂਗਾ ਐਤਕੀ।
ਬਚੂ ਸੱਠ ਹਜ਼ਾਰ।
ਹਾਂ, ਮੌਜ ਨਾਲ ਐਤਕੀ ਕਣਕ ਤੋਂ ਪੈਸੇ ਬਚਾਊਗਾ, ਕਣਕ ਤੋਂ ਵਧਾਊਗਾ।
ਬਾਕੀ ਹੋਰ ਆ ਬਾਈ ਹੋਰੇ ਉਹ ਵੀ ਮੱਕੀ ਵੀ
ਦੇਖ ਫਿਰ ਮੱਕੀ ਵੀ ਗੇਤੀ ਦੇਖ ਲਿਓ, ਕਣਕ ਵੱਢਣ ਵੇਲੇ ਨੂੰ ਮੱਕੀ ਹੋ ਜੂ।
ਮੱਕੀ ਹੁਣ ਬਸ ਹਾਂ ਹੋ ਜੂ, ਤਿੰਨ ਫਸਲਾਂ ਪੱਕੀਆਂ।
ਹੈ ਤਿੰਨ ਤਾਂ ਪੱਕੀ ਨੇ।
ਜਾਂ ਤਾਂ ਮੂੰਗੀ ਬੀਜ ਸਕਦੇ ਜਾਂ ਆਪਾਂ ਮੱਕੀ ਬੀਜ ਸਕਦੇ, ਤਿੰਨੇ ਹੋਣਗੇ ਅਸਲ।
ਮੂੰਗੀ ਵੀ ਰੇਟ ਵਧੀਆ ਪਚੱਤਰ ਸੌ ਹੈ।
ਹਾਂ ਹਾਂ, ਮੂੰਗੀ ਉਹ ਫਾਇਦੇ 'ਚ ਨਹੀਂ ਹੈਗੀ ਸਾਡੇ ਕੋਲ, ਜਿਵੇਂ ਅਸੀਂ ਬੜੀਆਂ ਦਾ ਕੰਮ ਕਰ ਰਹੇ ਹਾਂਗੇ ਫਾਰਮ 'ਚ ਆਪਦੀ ਚਾਰ ਪਾ ਦਾਂਗੇ, ਤਾਂ ਨਿਬੜ ਜੂਗਾ।
ਠੀਕ ਹੈ, ਠੀਕ ਹੈ।
ਹਾਂ, ਚਾਰ ਕਿੱਲੇ ਪੰਜ ਪਕਾਵਾਂਗੇ, ਉਹਦਾ ਸਾਲ ਭਰਾ ਦਾਣਾ ਚੱਲੂਗਾ।
ਬਾਕੀ ਉਹ ਵੀ ਜੇ ਮੱਕੀ ਜੇ ਮੱਕੀ ਪਕਾਉਂਦੇ ਆ ਫਿਰ ਵੀ ਇੱਕੀ ਬਾਈ ਸੌ ਰੁਪਏ ਵਿਕਦੀ।
ਆਲੂਆਂ ਦੇ ਅਠਾਰਾਂ ਕਿੱਲੇ ਬਾਈ ਕਹਿੰਦਾ ਵੀ ਸੱਠ ਹਜ਼ਾਰ ਕਿੱਲਾ ਪੱਕਾ ਹੈ। ਇਸ ਤਰ੍ਹਾਂ ਦੇ ਨਾਲ ਬਦਲਵੀਂ ਖੇਤੀ ਹੈ ਜਿਹੜੀ ਯਾਰ ਕਰਨੀ ਚਾਹੀਦੀ ਹੈ। ਤੇ ਅਸੀਂ ਗੱਲਬਾਤ ਕਰਾਂਗੇ। ਰੇਹ ਕਹਿੰਦਾ ਮੈਂ ਸਿਰਫ ਦੋ ਬੋਰੀਆਂ ਪਾਉਣਾ ਆਲੂਆਂ 'ਚ, ਡੀਏਪੀ ਦੀਆਂ ਚਾਰ ਬੋਰੀਆਂ ਆਲੂਆਂ 'ਚ ਪਾਈਆਂ ਨੇ ਇੱਕ ਕਿੱਲੇ 'ਚ, ਤੇ ਨਹੀਂ ਅੱਠ ਅੱਠ ਬੋਰੀਆਂ ਤੇ ਬਾਗੇ, ਯੂਰੀਆ ਵੀ ਅੱਠ ਅੱਠ ਬੋਰੀਆਂ ਤੇ ਬਾਗਿਆ, ਨੌ ਨੌ ਤੇ। ਤੇ ਦੱਸਾਂਗੇ ਤੁਹਾਨੂੰ ਵੀ ਆਲੂਆਂ ਦਾ ਝਾੜ ਕਿੰਨਾ ਹੈ, ਕਣਕ ਝੋਨੇ ਨਾਲੋਂ ਆਲੂਆਂ 'ਚ ਕੀ ਕਮਾਈ ਹੈ, ਕੀ ਫਰਕ ਹੈ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ। ਇਸ ਤਰ੍ਹਾਂ ਦੇ ਨਾਲ ਆਲੂਆਂ ਦੀ ਖੇਤੀ ਹੈ ਜਿਹੜੀ ਹੁੰਦੀ ਹੈਗੀ ਜ਼ਿਆਦਾਤਰ ਮਾਲਵੇ ਦਬਾਬੇ 'ਚ ਤਾਂ ਬਹੁਤ ਜ਼ਿਆਦਾ ਹੁੰਦੀ ਹੈ। ਇਹ ਤੁਸੀਂ ਤਸਵੀਰਾਂ ਵੇਖ ਰਹੇ ਹੋ ਛਾਇਲੀ ਪਿੰਡ ਦੀਆਂ। ਮਜ਼ਦੂਰਾਂ ਨੂੰ ਮਜ਼ਦੂਰੀ ਵੀ ਮਿਲਦੀ ਹੈ, ਨਹੀਂ ਝੋਨੇ ਨੇ ਤੇ ਜੇ ਕਹਿ ਦਈਏ ਆਪਣਾ ਕਣਕ ਨੇ ਸਾਥੋਂ ਮਜ਼ਦੂਰਾਂ ਦਾ ਜਿਹੜਾ ਸਾਡੇ ਸਾਂਝ ਤੀ ਉਹ ਵੀ ਖੋਲੀ। ਪਰ ਜਦੋਂ ਅਸੀਂ ਬਦਲਵੀਂ ਖੇਤੀ ਕਰਾਂਗੇ ਤਾਂ ਮਜ਼ਦੂਰ ਵੀ ਸਾਡੇ ਖੇਤਾਂ 'ਚ ਆਉਣਗੇ, ਸਾਡੀ ਜਿਹੜੀ ਸਾਂਝ ਹੈ ਭਾਈਚਾਰਕ ਉਹ ਵੀ ਵਧੂਗੀ। ਆਲੂ ਦੀ ਜਿਹੜੀ ਪਟਾਈ ਹੈ ਦੇਖ ਸਕਦੇ ਹੋ ਤਸਵੀਰਾਂ।
ਇਹਦੀ ਕੁਆਲਿਟੀ ਵਧੀਆ ਹੋਇਆ ਆਲੂ ਦੀ ਓਏ।
ਹੂੰ, ਬਿਲਕੁਲ ਕੁਆਲਿਟੀ ਦਾ ਫਰਕ ਹੈ। ਕਣਕ ਕਿੰਨੀ ਕੁ ਬੀਜੀ ਹੈ ਬਿਨਾਂ ਰੇਹ ਸਪਰੇਅ ਵਾਲੀ?
ਇੱਕ ਕਿੱਲਾ ਬੀਜਦੇ ਬਾਈ ਆਪਾਂ ਆਪ ਦੇ ਜੋਗਾ।
ਆਪਦੇ ਜੋਗਾ। ਇਹ ਤਾਂ ਕਹਿੰਦੇ ਵੀ ਆਉਣ ਵਾਲੇ ਸਮੇਂ 'ਚ ਵੱਡੀ ਡਿਮਾਂਡ ਹੋਣੀ ਹੈ, ਯਾਨੀ ਕਿ ਵੀ ਸ਼ਹਿਰਾਂ ਵਾਲੇ ਵੀ ਪਿੰਡਾਂ 'ਚ ਆਇਆ ਕਰਨਗੇ ਵੀ ਸਾਨੂੰ ਬਿਨਾਂ ਰੇਹ ਸਪਰੇਅ ਵਾਲੀ, ਇਕੱਲਾ ਝੋਨੇ ਤੇ ਨਹੀਂ ਰਹਿਣੀ ਗੱਲ ਜਾਂ ਕਣਕ ਤੇ।
ਇਹ ਕੋਈ ਵੀ ਚੀਜ਼ ਨਹੀਂ ਕੱਢਦੀ, ਹੁਣ ਤਾਂ ਆਪਣੇ ਤੀਹ ਮਣ ਨਿਕਲਦੀ ਆ।
ਠੀਕ ਹੈ,
ਆਪਾਂ ਗਾਹਾਂ ਬਾਰੇ ਇਹਨੂੰ ਪੰਜਾਹ ਪਚਵੰਜਾ ਤੇ ਵੀ ਲੈ ਜਾਂਗੇ ਬਾਈ, ਜੇ ਆਪਾਂ ਮਾਰ ਕੇ ਉਲੀਆਂ ਤੇ ਲਾਵਾਂਗੇ ਇਹਨੂੰ।
ਠੀਕ ਹੈ,
ਹਾਂ, ਤੇ ਜਿਹੜੀ ਜੀਰੀ ਆ, ਜੀਰੀ 'ਚ ਕੋਈ ਘਾਟ ਨਹੀਂ ਜੀ, ਦੂਈ ਸੱਤਰ ਮਣ ਨਿਕਲੇ, ਸੱਤਰ ਮਣ ਇਹ ਨਿਕਲਦੀ ਆ ਬਿਨਾਂ ਰੇਹ ਸਪਰੇ ਤੋਂ।
ਬਿਨਾਂ ਰੇਹ ਸਪਰੇਅ ਤੋਂ।
ਪੰਜ ਟਰਾਲੀਆਂ ਰੂੜੀ ਦੇ ਰੇਹ ਦੀਆਂ ਪਾਉਣੀ ਆਪਾਂ ਸਿਰਫ।
ਸਿਰਫ ਪੰਜ ਟਰਾਲੀਆਂ ਰੂੜੀ ਦੇ ਰੇਹ ਦੀਆਂ।
ਹਾਂ ਹਾਂ,
ਦੋਸਤੋ, ਪਤਾ ਲੱਗਿਆ ਵੀ ਆਉਣ ਵਾਲੇ ਪੰਜ ਸੱਤ ਸਾਲਾਂ ਨੂੰ ਇੰਨੇ ਰੋਗ ਵੱਧ ਰਹੇ ਨੇ, ਬਿਮਾਰੀਆਂ, ਵੀ ਸ਼ਹਿਰਾਂ ਵਾਲੇ ਵੀ ਪਿੰਡਾਂ ਦੇ ਕਿਸਾਨਾਂ ਲਵੇ ਆਇਆ ਕਰਨਗੇ ਵੀ ਸਾਨੂੰ ਕਣਕ ਹੈ ਜਿਹੜੀ ਜਾਂ ਹੋਰ ਦਾਲਾਂ ਕੋਈ ਵੀ ਚੀਜ਼ ਹੈ ਬਿਨਾਂ ਰੇਹ ਸਪਰੇਅ ਵਾਲੀ ਦੇ ਦਿਓ। ਜਿਵੇਂ ਦੁੱਧ, ਦੁੱਧ ਦਾ ਫਰਕ ਪਿਆ ਕੋਈ?
ਦੁੱਧ ਦਾ ਸਾਰੇ ਕਾਸੇ ਦੀ ਫਰਕ ਆ। ਜਿਹੜੀ ਆਪਾਂ ਰੋਟੀ ਖਾਂਦੇ ਹੈਗੇ, ਤੇ ਉਹਦੀ ਰੋਟੀ ਆ ਜਿਹੜੀ ਆਪਾਂ ਜਦੋਂ ਮਤਲਬ ਕੇ ਸਾਰਾ ਦਿਨ ਉਹੀ ਜਿਹੀ ਪਈ ਰਹੂਗੀ, ਇਹ ਨਹੀਂ ਹੈ ਵੀ ਟਾਈਟ ਹੋ ਜੂਗੀ, ਕਰੜੀ ਹੋ ਜੂ।
ਅੱਛਾ,
ਹਾਂ,
ਠੀਕ ਹੈ।
ਜੇ ਆਪਾਂ ਜ਼ਿਆਦਾ ਲਾਵਾਂਗੇ ਤਾਂ ਡੰਗਰਾਂ ਨੂੰ ਪਊਗਾ, ਡੰਗਰਾਂ ਦਾ ਫਰਕ ਪੈਣੀ ਪੈਣਾ ਜੀ।
ਅੱਛਾ, ਰੋਟੀ ਜਾਨੀ ਕਿ ਪੋਲੀ ਰਹਿੰਦੀ ਹੈ, ਰੇਹ ਸਪਰੇਅ ਬਿਲਕੁਲ ਨਹੀਂ ਕਰਦੇ?
ਪੋਲੀ ਰਹਿੰਦੀ, ਹਾਂ ਬਿਲਕੁਲ ਜਮੀ ਭੋਰਾ ਵੀ ਨਹੀਂ ਕਰਦੇ ਆਪਾਂ।
ਗੁੱਲੀ ਡੰਡੇ ਵਾਲੀ?
ਗੁੱਲੀ ਡੰਡੇ ਲਈ ਐਤਕੀ ਅਸੀਂ ਉਹ ਬਾਥੋੜੀ ਕਰਨੀ ਪੈਗੀ ਸਾਨੂੰ, ਕਿਉਂਕਿ ਐਤਕੀ ਬਾਪੂ ਜੀ ਢਿੱਲਾ ਕਰਕੇ ਗੁੱਡ ਗੜਾਈ ਹੋਈ ਨਹੀਂ।
ਹਾਂ, ਠੀਕ ਹੈ।
ਅੱਗੇ ਅਸੀਂ ਗੁੱਡਦੇ ਹੁੰਦੇ ਹਾਂ, ਬਸ ਸੀਲ ਦਿੰਦੇ ਹਾਂ।
ਅੱਛਾ, ਸੀਲ ਦਾ ਨੇ ਉਹ।
ਹਾਂ, ਕੁਛ ਨਹੀਂ ਕਰਨਾ ਪੈਂਦਾ ਨਾ, ਕੁਛ ਨਹੀਂ ਕਰਦੇ ਹੈਗੇ, ਲੋੜ ਨਹੀਂ।
ਤੇ ਜਿਵੇਂ ਦੂਆ ਤੇਲਾ ਤੂਲਾ ਲੋੜ, ਮੈਂ ਕਹਿੰਦਾ ਰੇਹ ਕਰਕੇ ਲੱਗਦਾ ਤੇਲਾ ਵੀ।
ਉਹ ਤਾਂ ਸਾਰਾ ਕੁਛ ਇਹਦੇ ਕਰਕੇ ਬਿਮਾਰੀਆਂ ਜਿਹੜੀਆਂ ਆਉਂਦੀਆਂ ਰੇਹ ਕਰਕੇ ਨੇ। ਹੁਣ ਆਹ ਜਿਹੜੇ ਆਲੂ ਲਾਏ ਨੇ ਆਪਣੇ, ਇੱਕ ਦੇ ਵਿੱਚ ਆਪਾਂ ਵੱਧ ਰੇਹ ਵੀ ਪਾ ਕੇ ਦੇਖ ਲਿਆ, ਦੋ ਬੋਰੀਆਂ ਨਾਲ ਵੀ ਹੁਣ ਨਿਕਲੇ ਨੇ, ਕੋਈ ਫਰਕ ਨਹੀਂ ਪਿਆ ਜਮੀ ਨਾ, ਜਮੀ ਫਰਕ ਨਹੀਂ ਹੈਗਾ।
ਠੀਕ ਹੈ, ਹਾਂ। ਅੱਛਾ, ਕੋਈ ਫਰਕ ਨਹੀਂ ਪਿਆ। ਇਹ ਚ ਕਾਏ ਬੋਰੀਆਂ ਪਾਈਆਂ ਨੇ ਆਲੂਆਂ ਚ?
ਆਲੂਆਂ 'ਚ ਜਿਹੜੀਆਂ ਜੂਰੀ ਦਾ ਦੋ ਦੋ ਪਾਈਆਂ ਨੇ ਗੀਆਂ, ਡਾਈ ਦੇ ਅਸੀਂ ਚਾਰ ਪਾਉਂਦੇ ਹਾਂ।
ਹਾਂ,
ਹੁਣ ਅਸੀਂ ਪਰਾਲੀ ਵਿੱਚ ਪਾਉਣ ਲੱਗੇ, ਗਾਹਾਂ ਬਾਰੇ ਘਟਾਉਂਦੇ ਵਗੇ ਜਾਵਾਂਗੇ ਡਾਇਆ।
ਪੱਕੀ ਗੱਲ ਹੈ ਵੀ ਦੋ ਪਾਈਆਂ ਨੇ?
ਹਾਂ, ਦੋ।